ਮਹਿਮ ਸਰਕਾਰ ਵੱਲੋਂ ਸ਼ੁਰੂ ਕੀਤੀ ਹੈ ਇਹਨੂੰ ਕਵਰ ਕਰਨ ਲਈ ਪਹੁੰਚੇ ਹਾਂ ਮੇਰੇ ਨਾਲ ਇਸ ਭਾਰਤਾ ਜਿਹੜੀ ਕਿ ਯੁੱਧ ਨਸ਼ਿਆਂ ਵਿਰੁੱਧ ਮਹਿਮ ਸਰਕਾਰ ਵੱਲੋਂ ਸ਼ੁਰੂ ਕੀਤੀ ਹੈ ਇਹਨੂੰ ਕਵਰ ਕਰਨ ਲਈ ਪਹੁੰਚੇ ਹਾਂ ਮੇਰੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਸਪੋਕਸਮੈਨ ਸਾਡੇ ਚੇਅਰਮੈਨ ਨੀਰ ਗਿਰਗਜੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਆਮ ਆਦਮੀ ਪਾਰਟੀ ਨੇ 24 ਫਰਵਰੀ ਤੋਂ ਲੈ ਕੇ 24 ਫੈਬ ਤੋਂ ਲੈ ਕੇ ਲਗਾਤਾਰ ਡੇ ਟੂ ਨਾਈਟ 24 ਘੰਟੇ ਇੱਕ ਵੱਡੀ ਮਹਿੰਮ ਜਿਹੜੀ ਆ ਉਹ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਚ ਸ਼ੁਰੂ ਕੀਤੀ ਆ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਨੂੰ ਜੜ ਤੋਂ ਖਤਮ ਕਰਨਾ ਹੈ ਪੰਜਾਬ ਦੇ ਅੰਦਰ ਨਸ਼ਿਆਂ ਦਾ ਨਾਮੋ ਨਿਸ਼ਾਨ ਜਿਹੜਾ ਮਿਟਾ ਦੇਣਾਗਾ ਕਿਉਂਕਿ ਜੋ ਪੰਜਾਬ ਦੇ ਸਿਰ ਤੇ ਪੰਜਾਬ ਦੇ ਨੌਜਵਾਨਾਂ ਦੇ ਉੱਤੇ ਪੰਜਾਬ ਦੇ ਨੌਜਵਾਨ ਨੂੰ ਬਦਨਾਮ ਕਰਨ ਦੀ ਨੀਤੀ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਜਾਂ ਕਾਂਗਰਸ ਪਾਰਟੀ ਨੇ ਪੜਾਈ ਸੀਗੀ ਕਿ ਪੰਜਾਬ ਦੇ ਨੌਜਵਾਨ ਨੂੰ ਬਦਨਾਮ ਕਰੋ ਉਹ ਮੈਂ ਸਮਝਦਾ ਬਦਨਾਮੀ ਦਾ ਟਿੱਕਾ ਜਿਹੜਾ ਉਹਨੂੰ ਸਾਫ ਕਰਨ ਦੇ ਲਈ ਆਮ ਆਦਮੀ ਪਾਰਟੀ ਨੇ ਵੱਡੀ ਮੁਹਿੰਮ ਜਿਹੜੀ ਆ ਉਹ ਪੰਜਾਬ ਸਟਾਰਟ ਕੀਤੀ ਹੈ ਕਿਉਂਕਿ ਮੈਂ ਦੁਬਾਰਾ ਰਿਪੀਟ ਨਹੀਂ ਕਰਨਾ ਚਾਹੁੰਦਾ ਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਦਰਿਆ ਜਿਹੜਾ ਨਸ਼ਿਆਂ ਦਾ ਬਹਾਅ ਜਿਹੜਾ ਨਸ਼ਿਆਂ ਦੀ ਸ਼ੁਰੂਆਤ ਜਿਹੜੀ ਅਕਾਲੀ ਦਲ ਬੀਜੇਪੀ ਸਰਕਾਰ ਦੇ ਸਮੇਂ ਹੋਈ ਉਸ ਮੁਹਿੰਮ ਨੂੰ ਕਾਂਗਰਸ ਪਾਰਟੀ ਨੇ ਕੈਰੀ ਫਾਰਵਰਡ ਕੀਤਾ ਉਹਨੂੰ ਅੱਗੇ ਲੈ ਕੇ ਗਏ ਸੌਖਾਦੀ ਸੀ ਨਸ਼ੇ ਖਤਮ ਕਰਨ ਦੀ ਪਰ ਲੇਕਿਨ ਆਪ ਹੀ ਨਸ਼ਾ ਤਸਕਰਾਂ ਨਾਲ ਹੱਥ ਮਲਾ ਲਿਆ ਆਪ ਹੀ ਕਾਂਗਰਸ ਪਾਰਟੀ ਜਿਹੜੀ ਆ ਇਸ ਕੰਮ ਦੇ ਵਿੱਚ ਫਸ ਗਈ ਸੋ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਬਣੀ ਮਾਰਚ 2022 ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਖਟਕਟ ਕਲਾਬੀ ਖੇ ਸੌ ਚੁੱਕੀ ਔਰ ਉਸ ਸਮੇਂ ਨਾਲ ਦੀ ਨਾਲ ਇਹ ਮਹਿੰਮ ਦੀ ਸ਼ੁਰੂਆਤ ਹੋਈ ਕਿ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਖਾਤਮਾ ਕਰਨਾਗਾ ਵੱਡੇ ਪੱਧਰ ਉੱਤੇ 3 ਸਾਲ ਲਗਾਤਾਰ ਸਰਕਾਰ ਕੰਮ ਕਰਦੀ ਰਹੀ ਹੁਣ ਮੈਂ ਸਮਝਦਾ ਇਹ ਕੰਨ ਤਮ ਆਖਰੀ ਪੜਾ ਦੀ ਸ਼ੁਰੂਆਤ ਪੰਜਾਬ ਤੋਂ ਹੋਈਆ ਇਸ ਆਖਰੀ ਪੜਾ ਦਾ ਮਤਲਬ ਆ ਕਿ ਬਿਲਕੁਲ ਹੁਣ ਮੁਕੰਮਲ ਸਫਾਇਆ ਜਿਹੜਾ ਉਹ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਹੋਊਗਾ ਨਸ਼ਾ ਤਸਕਰਾਂ ਦਾ ਹੋਊਗਾ ਜਿਵੇਂ ਕਿ ਮੈਂ ਪਹਿਲਾਂ ਵੀ ਕਿਹਾਗਾ ਕਿ ਪੰਜਾਬ 'ਚ ਯਾਤਾ ਨਸ਼ਾ ਤਸਕਰ ਨਸ਼ੇ ਦੇ ਕਾਰੋਬਾਰੀ ਪੰਜਾਬ ਛੱਡ ਕੇ ਚਲੇ ਜਾਣਗੇ ਜਾਂ ਫਿਰ ਸਲਾਖਾਂ ਦੇ ਪਿੱਛੇ ਚਲੇ ਜਾਣਗੇ ਜਾਂ ਫਿਰ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਸਜ਼ਾ ਜਿਹੜੀ ਉਹ ਮਿਲੇਗੀ ਮੈਂ ਦੁਬਾਰਾ ਇਹ ਡਾਟਾ ਸ਼ੇਅਰ ਕਰ ਰਿਹਾ ਕਿ ਪੰਜਾਬ ਦੇ ਅੰਦਰ ਸਜ਼ਾ ਦੀ ਦਰ ਜਿਹੜੀ ਆ ਸਦਾ ਦੀ ਦਰ ਜਿਹੜੀ ਆ ਉਹ ਕਾਂਗਰਸ ਪਾਰਟੀ ਸਮੇ ਅਕਾਲੀ ਦਲ ਦੇ ਸਮੇ ਕਦੇ 52% ਤੋਂ ਨਹੀਂ ਟੱਪੀ ਕਦੇ 52% ਤੋਂ ਅੱਗੇ ਕ੍ਰਾਸ ਨਹੀਂ ਕੀਤਾ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਆ ਪੰਜਾਬ ਦੇ ਅੰਦਰ ਜੇ ਮੈਂ ਪੰਜਾਬ ਪਹਿਨ ਪੰਜਾਬ ਦੀ ਗੱਲ ਕਰਾਂ ਸਾਰੇ ਪੰਜਾਬ ਦੀ ਗੱਲ ਕਰਾਂ ਤਾਂ ਜੋ ਦਰ ਜਿਹੜੀ ਆ ਪੂਰੇ ਦੇਸ਼ ਚ ਨੰਬਰ 1 ਤੇ ਆਉਂਦੀ ਆ 86% ਦਾ ਅੰਕੜਾ ਪਾਰ ਕਰ ਗਿਆ 86% ਕਨਵੈਕਸ਼ਨ ਰੇਟ ਖਾਸ ਕਰਕੇ ਜੇ ਮੈਂ ਗੱਲ ਕਰਾਂ ਐਨਡੀਪੀਐਸ ਐਕਟ ਦੇ ਅੰਦਰ ਜਿਹੜਾ ਨਸ਼ਿਆਂ ਨਾਲ ਡੀਲ ਕਰਦਾ ਐਕਟਾ ਜਿਹੜਾ ਨਸ਼ਾ ਤਸਤੀ ਰੋਕਣ ਵਾਲਾ ਐਕਟਾ ਉਹਦੇ ਅੰਦਰ ਕੱਲੇ ਐਕਟ ਦੇ ਅੰਦਰ 86% ਜਿਹੜਾ ਕਨਵੈਕਸ਼ਨ ਰੇਟ ਉਹ ਪੰਜਾਬ ਦਾ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਲਗਭਗ 22 ਸਟੇਟਾਂ ਦੇ ਅੰਦਰ ਆ ਉਥੇ ਕਨਵੈਕਸ਼ਨ ਰੇਟ 50% ਤੋਂ ਵੀ ਥੱਲੇ ਆ 50% ਤੋਂ ਵੀ ਘੱਟ ਆ ਸਾਡਾ ਗਵਾਂਡੀ ਸੁਬਾ ਲਾ ਲੋ ਯਾ ਹੋਰ ਸੁਬੇ ਲਾ ਲੋ ਉਹਨਾਂ ਦਾ ਕਨਵਿਕਸ਼ਨ ਰੇਟ ਬਹੁਤ ਘਾਟਾ ਪਰ ਲੇਕਨ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਆ ਕੇ ਸਭ ਤੋਂ ਪਹਿਲਾਂ ਇਨਵੈਸਟੀਗੇਸ਼ਨ ਏਜੰਸੀਆਂ ਨੂੰ ਤਕੜਾ ਕੀਤਾ ਸਭ ਤੋਂ ਪਹਿਲਾਂ ਪ੍ਰੋਸੀਕਿਊਸ਼ਨ ਏਜੰਸੀਆਂ ਨੂੰ ਤਕੜਾ ਕੀਤਾ ਇਨਵੈਸਟੀਗੇਸ਼ਨ ਜਿਹੜੀਆਂ ਏਜੰਸੀਆਂ ਨੇਗੀਆਂ ਪੰਜਾਬ ਦੀਆਂ ਪੰਜਾਬ ਪੁਲਿਸ ਐਂਟੀ ਨਾਰਕ ਨਾਰਕੋਟਿਕ ਸੈੱਲ ਸਥਾਪਿਤ ਕੀਤੇ ਐਂਟੀ ਗੈਂਗਸਟਰ ਫੋਰਸ ਦਾ ਗਠਨ ਕੀਤਾ ਇਹ ਸਾਰੀਆਂ ਇਸ ਵਿਸ਼ਾ ਬਲ ਕਦਮ ਸੀਗੇ ਕਿ ਪੰਜਾਬ ਦੇ ਅੰਦਰੋਂ ਨਸ਼ੇ ਦਾ ਖਾਤਮਾ ਕਿਵੇਂ ਹੋਵੇ ਸੁਦਾਸਰ ਜਿਹੜਾ ਦੇਖਣ ਨੂੰ ਮਿਲਿਆ ਕਿ ਕਨਵਿਕਸ਼ਨ ਰੇਟ ਜਿਹੜਾ 86% ਤੇ ਹੋ ਗਿਆ ਮੈਂ ਜੇ ਗੱਲ ਕਰਾਂ ਸੰਗਰੂਰ ਡਿਸਟ੍ਰਿਕਟ ਦੀ ਨਮਾਸ਼ਾਹ ਡਿਸਟ੍ਰਿਕਟ ਦੀ ਰੋਪੜ ਦੀ ਜਲੰਧਰ ਦੀ ਪਠਾਨਕੋਟ ਦੀ ਇਹਨਾਂ ਜ਼ਿਲ੍ਹਿਆਂ ਦੇ ਅੰਦਰ ਬਹੁਤ ਸਾਰੇ ਜ਼ਿਲ੍ਹਿਆਂ ਦੇ ਅੰਦਰ ਕਨਵਿਕਸ਼ਨ ਰੇਟ ਜਿਹੜਾ 95% ਤੋਂ ਵੀ ਉਪਰ ਆ 95% ਤੋਂ ਵੀ ਉਪਰ ਆ ਯਾਨੀ ਕਿ ਜੇ 130 ਐਫਆਈਆ ਹੋਣਾਂ 130 ਮੁਕਦਮੇ ਦਰਜ ਹੋਏ ਤਨੋਂ ਚ 158 ਚ 157 ਚ 120 ਚ ਜਿਹੜੀ ਸਜ਼ਾ ਹੋਈ ਆ ਇੱਕ ਮਿੰਟ ਮਿੰਟ ਦਾ ਪਤਾ ਲੱਗਦਾ ਇੱਥੋਂ ਪਤਾ ਲੱਗਦਾ ਕਿ ਪੰਜਾਬ ਸਰਕਾਰ ਕਿੰਨੀ ਸੈਂਸੀਅਰ ਆ ਪੰਜਾਬ ਸਰਕਾਰ ਕਿੰਨਾ ਜੋਰ ਲਾ ਕੇ ਕੰਮ ਕਰ ਰਹੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਲਗਾਤਾਰ ਇਸ ਗੱਲ ਤੇ ਨਜ਼ਰ ਬੁਲਾ ਕੇ ਬੈਠੇ ਨੇਗੇ ਕਿ ਪੰਜਾਬ ਚ ਨਸ਼ਾ ਤਸਕਰ ਰਹਿਣ ਨਹੀਂ ਦੇਣਾ ਹੈਗਾ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਕਾਰੋਬਾਰ ਉਹ ਅਸੀਂ ਜੜ ਤੋਂ ਖਤਮ ਕਰਨਾਗਾ ਸੋ ਮਹਿਮ ਜਿਹੜੀ ਆ 24 ਫਰਵਰੀ ਨੂੰ ਸ਼ੁਰੂ ਹੋਈ ਪੰਜਾਬ ਦੇ ਅੰਦਰ ਉਹਦੇ ਰਿਜ਼ਲਟ ਜਿਹੜੇ ਨੇਗੇ ਨਤੀਜੇ ਜਿਹੜੇ ਨੇਗੇ ਉਹ ਬੜੇ ਸਾਹਮਣੇ ਆਉਣ ਲੱਗੇ ਅੱਜ ਤੱਕ ਜੇ ਮੈਂ ਗੱਲ ਕਰਾਂ 1000 ਤੋਂ ਉੱਪਰ 1072 ਜਿਹੜੇ ਮੁਕਦਮੇ ਦਰਜ ਹੋਏ 1072 ਮੁਕਦਮੇ ਦਰਜ ਹੋਏ ਔਰ ਲਗਭਗ 1485 1485 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਉਹਨਾਂ ਦੀ ਅਰੈਸਟ ਹੋਈ ਔਰ ਜੇ ਹੈਰਨ ਦੀ ਗੱਲ ਕਰੀਏ ਹੈਰਨ ਦੀ ਗੱਲ ਕਰੀਏ ਤਾਂ 76 ਕਿਲੋ 76 ਕਿਲੋ ਹੈਰਨ ਜਿਹੜੀ ਆ ਉਹ ਹੁਣ ਤੱਕ ਫੜੀ ਗਈ ਇਸੇ ਤਰੀਕੇ ਜੇ ਭੁੱਕੀ ਦੀ ਗੱਲ ਕਰੀਏ ਤਾਂ 950 ਕੁਇੰਟਲ ਭੁੱਕੀ ਜਿਹੜੀ ਆ ਉਹ ਹੁਣ ਤੱਕ ਉਹਦੀ ਰਿਕਵਰੀ ਹੋਈ ਆ 50 ਕਿਲੋ ਜਿਹੜੀ ਆ ਓਪੀਅਮ ਬਰਾਮਦ ਹੋਈ ਆ ਇਸੇ ਤਰੀਕੇ ਲਗਭਗ 7 ਲੱਖ ਦੇ ਕਰੀਬ ਜਿਹੜੀਆਂ ਕੈਪਸੂਲ ਕਹੇਦਨੇ ਆ ਗੋਲੀਆਂ ਕਹੇਦਨੇ ਆ ਉਹ ਬਰਾਮਦ ਹੋਈਆਂ ਨੇ ਗਿਆ ਔਰ 50 ਲੱਖ ਦੇ 50 ਲੱਖ ਰੁਪਇਆ ਜਿਹੜਾ ਡਰੱਗ ਮੰਨੀ ਆ ਜਿਹੜਾ ਡਰੱਗ ਮੰਨੀ ਮੀਨਸ ਜਿਹੜਾ ਨਸ਼ਾ ਤਸਕਰਾਂ ਨੇ ਨਸ਼ਾ ਵੇਚ ਕੇ ਪੈਸੇ ਕਮਾਏ ਸੀ ਉਹ ਵੀ ਜੜੇ ਸੀ 50 ਲੱਖ ਰੁਪਇਆ ਰਿਕਵਰ ਕੀਤਾਗਾ ਇਸੇ ਤਰ੍ਹਾਂ ਕਈ ਫਿਰ ਉਹ ਗੋਲੀਆਂ ਨੂੰ ਦਵਾਈਆਂ ਨੂੰ ਪੀ ਪੀ ਕੇ ਲੋਕਾਂ ਨੂੰ ਗੁਮਰਾਹ ਕਰਨ ਲਈ ਪੀ ਕੇ ਜਿਹੜਾ ਉਹ ਨਸ਼ਾ ਵੇਚਦੇ ਸੀ ਜਿਹਨੂੰ ਮੈਂ ਕਹਿੰਦਾ ਪਾਊਡਰ ਬਣਾ ਕੇ ਪਾਊਡਰ ਬਣਾ ਕੇ ਨਸ਼ਾ ਵੇਚਦੇ ਸੀਗਾ ਉਹ ਵੀ ਲਗਭਗ ਸਾਢੇ 4 ਕਿਲੋ ਦੇ ਕਰੀਬ ਉਹ ਵੀ ਪਾਊਡਰ ਜਿਹੜਾ ਅਸੀਂ ਪੰਜਾਬ 'ਚ ਬਰਾਮਦ ਕੀਤਾ ਇਸੇ ਤਰ੍ਹਾਂ ਆਈਸ 21 ਨਾਂ ਦੀ ਜਿਹੜਾ ਨਸ਼ਾਗਾ ਉਹ ਵੀ ਲਗਭਗ ਸਵਾ ਕਿਲੋ ਸਵਾ ਕਿਲੋ ਉਹ ਵੀ ਅਸੀਂ ਪੰਜਾਬ 'ਚ ਬਰਾਮਦ ਕੀਤਾਗਾ ਸੋ ਇਹ ਬਹੁਤ ਵੱਡੀ ਮਹਿਮਾ ਇਹ ਸਾਰੇ ਜੋ ਮੈਂ ਤੁਹਾਨੂੰ ਡਾਟਾ ਦੇ ਰਿਹਾ ਉਹ ਡਾਟਾ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਉਹ ਡਾਟਾ ਪੰਜਾਬ ਦੇ ਲੋਕਾਂ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ ਉਹ ਆ ਕਿ ਆਮ ਆਦਮੀ ਪਾਰਟੀ ਦੀ ਇਹ ਮਹਿਮ ਜਿਹੜੀ ਆ ਸਰਦਾਰ ਭਗਵੰਦ ਸਿੰਘ ਮਾਨ ਮਾਨਜੋਗ ਮੁੱਖ ਮੰਤਰੀ ਸਾਹਿਬ ਦੀ ਮਹਿੰਮ ਜਿਹੜੀ ਆ ਉਹ ਬੜੀ ਕਾਮਯਾਬ ਤਰੀਕੇ ਦੇ ਨਾਲ ਪੰਜਾਬ ਚੱਲ ਰਹੀ ਆ ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੇ ਤੇ ਭਰੋਸਾ ਪ੍ਰਗਟ ਕੀਤਾ ਔਰ ਮੇਰੀ ਅਗਵਾਈ ਚ ਕਮੇਟੀ ਬਣਾਈ ਮੇਰੇ ਨਾਲ ਤੇ ਚਾਰ ਮੇਰੇ ਕੈਬਨਟ ਦੇ ਕਲੀਗ ਸਾਥੀ ਲਾਏ ਕਿ ਅਸੀਂ ਪੰਜਾਂ ਨੇ ਰਲ ਕੇ ਹਰੇਕ ਜ਼ਿਲ੍ਹੇ ਦੀ ਮਾਨਟਰੀਂਗ ਕਰਨੀ ਆ ਔਰ ਮੀਟਿੰਗਾਂ ਜਿਹੜੀਆਂ ਲਗੀਆਂ ਮੈਂ ਲਗਭਗ 6 ਮੇਰੇ ਕੋਲ ਡਿਸਟ੍ਰਿਕਟ ਨੇ 5 ਡਿਸਟ੍ਰਿਕਟਾਂ ਦੀ ਮੀਟਿੰਗ ਮੈਂ ਕਰ ਚੁੱਕਿਆ ਸਿਰਫ ਇੱਕ ਬਾਕੀ ਆ ਇਸੇ ਤਰੀਕੇ ਅਮਨ अरोड़ा ਜੀ ਤਰਪੀ ਸੋਨਜੀ ਡਾਕਟਰ ਬਲਬੀਰ ਜੀ ਲਾਜਿਤ ਪੁੱਲਰ ਜੀ ਇਹ ਸਾਰੇ ਗਰਾਉਂਡ ਤੇ ਉਤਰੇ ਹੋਏ ਨੇ ਕਿ ਇਹ ਸਾਰੇ ਲੋਕਾਂ ਚ ਗਏ ਹੋਏ ਨੇ ਕਿ ਲੋਕਾਂ ਜਾ ਕੇ ਤੇ ਲੋਕਾਂ ਨੂੰ ਅਵੇਰਨੈਸ ਡਰਾਈਵ ਚੱਲ ਰਹੀ ਆ ਜਿੱਥੇ ਸਾਡੇ ਪੁਲਿਸ ਅਫਸਰ ਸਿਵਲ ਦੇ ਅਧਿਕਾਰੀ ਸਾਡੇ ਐਮ ਐਲ ਏ ਸਹਿਬਾਨ ਪਿੰਡਾਂ ਦੇ सरपंच ਸਰਪੰਚ ਐਮ ਸੀ ਸਕੂਲਾਂ ਦੇ ਅੰਦਰ ਕਾਲਜਾਂ ਦੇ ਅੰਦਰ ਜਨ ਸੰਪਰਕ ਮਹਿਮ ਬਣਾ ਰਹੇ ਨੇ ਕਿ ਇੱਕ ਮਹਿਮ ਸ਼ੁਰੂ ਕੀਤੀ ਆ ਉਥੇ ਸਾਡੇ ਮੰਤਰੀ ਸਹਿਬਾਨ ਵੀ ਜਿਹੜੇ ਉਹ ਜਾ ਕੇ ਅਫਸਰ ਸਹਿਬਾਨ ਦੀ ਮੀਟਿੰਗ ਕਰ ਰਹੇ ਨੇ ਦੇਖ ਰਹੇ ਨੇ ਕਿ ਕਿੱਥੇ ਕਿੱਥੇ ਕਾਰਵਾਈਆਂ ਜਿਹੜੀਆਂ ਨੇ ਉਹ ਠੀਕ ਨੇ ਜਾਂ ਗਲਤ ਨੇ ਗਈਆਂ ਇਸੇ ਤਰੀਕੇ ਹੁਣ ਤੱਕ ਜੇ ਮੈਂ ਗੱਲ ਕਰਾਂ ਤਾਂ 26 26 ਡਰੱਗ ਪੈਡਲਾਂ ਦੇ ਘਰ ਜਿਹੜੇ ਨੇ ਤੋੜੇ ਗਏ ਨੇ 26 ਜਿਹੜੇ ਨੇਗੇ ਡਰੱਗ ਪੈਡਲਾਂ ਦੇ ਘਰ ਤੋੜੇ ਗਏ ਨੇ ਨਸ਼ਾ ਤਸਕਰਾਂ ਦੇ ਘਰ ਤੋੜੇ ਗਏ ਨੇ ਜਿਹੜੇ ਉਹਨਾਂ ਨੇ ਨਸ਼ਿਆਂ ਤੋਂ ਪੈਸਾ ਕਮਾ ਕੇ ਲੋਕਾਂ ਦੇ ਮਾਸੂਮ ਬੱਚਿਆਂ ਦੇ ਨਾਲ ਖੇਡ ਕੇ ਪੈਸੇ ਕਮਾਏ ਸੀ ਅਸੀਂ ਉਹ ਸਾਰੇ ਘਰ ਜਿਹੜੇ ਨੇਗੇ ਐਸ ਪਰ ਦੀ ਲਾਅ ਆਫ ਦੀ ਲੈਂਡ ਉਹਨਾਂ ਨੂੰ ਜਬਾਲਿਸ਼ ਕੀਤਾ ਜਾ ਰਿਹਾ ਜੋ ਕਾਨੂੰਨ ਨੇ ਪਾਵਰਾਂ ਦਿੱਤੀਆਂ ਨੇਗੀਆਂ ਉਹਦੇ ਮੁਤਾਬਕ ਜਿਹੜਾ ਪੰਜਾ ਉਹਨਾਂ ਤੇ ਚੱਲ ਰਿਹਾ ਕਿਉਂਕਿ ਸਰਕਾਰ ਦਾ ਬੜਾ ਸਪਸ਼ਟ ਮੰਡੇਟ ਆ ਕਿ ਅਸੀਂ ਲਗਾਤਾਰ ਲਗਾਤਾਰ ਇਹ ਮਿਹਨ ਜਿਹੜੀ ਆ ਉਹ ਜਾਰੀ ਰੱਖਣੀ ਆ ਜਦ ਤੱਕ ਪੰਜਾਬ ਦੇ ਅੰਦਰ ਨਸ਼ਿਆਂ ਦਾ ਟੋਟਲ ਸਫਾਇਆ ਨਹੀਂ ਹੋ ਜਾਂਦਾ ਮੈਂ ਦੇਖ ਰਿਹਾ ਸੀਗਾ ਸਾਡੇ ਮੰਤਰੀ ਸਹਿਬਾਨ ਨੂੰ ਸਾਡੇ ਐਮਐਲਏ ਸਹਿਬਾਨ ਨੂੰ ਪੰਜ ਸਰਪੰਚ ਸਾਹਿਬਾਨ ਨੂੰ ਔਰ ਮੀਡੀਆ ਦੇ ਬਹੁਤ ਸਾਰੇ ਸਾਥੀਆਂ ਨੂੰ ਮੀਡੀਆ ਦੇ ਬਹੁਤ ਸਾਰੇ ਸਾਥੀਆਂ ਨੂੰ ਜਦੋਂ ਵੀ ਕੋਈ ਵੀਡੀਓ ਜਦੋਂ ਵੀ ਕੋਈ ਆਡੀਓ ਜਦੋਂ ਵੀ ਕੋਈ ਇਨਫੋਰਮੇਸ਼ਨ ਕਿਸੇ ਵੀ ਰੂਪ ਚ ਮਿਲਦੀ ਆ ਉਹ ਤੁਰੰਤ ਮੈਂ ਸਮਝਦਾ ਵਿਦਨ 2 ਆਵਰ ਜਿਹੜੀ ਆ 1 ਆਵਰ ਉਹ ਸਾਡੇ ਕੋਲੇ ਪਹੁੰਚ ਜਾਂਦੀ ਆ ਹੁਣੇ ਮੈਂ ਆਉਂਦਾ ਆਉਂਦਾ ਦੇਖ ਰਿਹਾ ਸੀਗਾ ਕਿ ਇੱਕ ਪੱਤਰਕਾਰ ਭਰਾ ਨੇਗੇ ਉਹਨਾਂ ਨੇ ਮੈਨੂੰ ਇੱਕ ਆਡੀਓ ਭੇਜੀ ਇੱਕ ਵੀਡੀਓ ਭੇਜੀ ਮੈਂ ਤੁਰੰਤ ਉਹ ਵੀਡੀਓ ਆਡੀਓ ਜਿਹੜੀ ਸੀਗੀ ਉਹ ਡੀਜੀਪਸਾਬ ਨੂੰ ਭੇਜੀ ਕਿ ਇਹਦੇ ਐਕਸ਼ਨ ਲਾਓ ਤੇ ਮੈਨੂੰ ਲੱਗਦਾਗਾ ਕਿ ਬੇਦਨ 2 ਜਾਂ 3 ਆਵਰ ਉਹ ਐਕਸ਼ਨ ਹੋ ਜਾਣਾਗਾ ਕਿਉਂਕਿ ਸਰਕਾਰ 24 ਆਵਰ ਕੰਮ ਕਰ ਰਹੀ ਆ ਉਹਦਾ ਨਤੀਜਾ ਜਿਹੜਾ ਉਹ ਤੁਹਾਡੇ ਸਾਹਮਣੇ ਆ ਸੋ ਮੈਂ ਇੱਕ ਵਾਰ ਫੇਰ ਪੰਜਾਬ ਦੇ ਸਾਰੇ ਲੋਕਾਂ ਨੂੰ ਅਪੀਲ ਕਰਦਾਗਾ ਕਿ ਜੋ ਮਿਸ਼ਨ ਆਰਐਮਬੀ ਪਾਰਟੀ ਦੀ ਸਰਕਾਰ ਵੱਲੋਂ ਜੋ ਮਿਸ਼ਨ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਸ਼ੁਰੂ ਕੀਤਾਗਾ ਤੁਸੀਂ ਇਸ ਮਿਸ਼ਨ ਦਾ ਸਾਥ ਦਿਓ ਇਹ ਮਿਸ਼ਨ ਬਹੁਤ ਵੱਡਾ ਮਿਸ਼ਨ ਆ ਇਹ ਬਹੁਤ ਹੀ ਮੈਂ ਸਮਝਦਾ ਅੱਛਾ ਮਿਸ਼ਨ ਆ ਇਹਦੇ ਤੁਸੀਂ ਸਾਥ ਦਿਓ ਤਾਂ ਕਿ ਆਪਾਂ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਮੁਕੰਮਲ ਖਾਤਮਾ ਕਰ ਸਕੀਏ ਕਿਉਂਕਿ ਜਦੋਂ ਲੋਕ ਨਾਲ ਜੁੜਨਗੇ ਜਦੋਂ ਲੋਕ ਆਪਣਾ ਜੇਕਰ ਕੋਈ ਕਿਸੇ ਦਾ ਧੀ ਪੁੱਤ ਜਾਂ ਕੋਈ ਜਾਣਕਾਰ ਜਿਹੜਾ ਨਸ਼ਿਆਂ ਚ ਦੀ ਦਲਦਲ ਚ ਫਸ ਗਿਆ ਜਿਹੜਾ ਨਸ਼ੇ ਕਰਨ ਦਾ ਆਦੀ ਹੋ ਗਿਆ ਜੇਕਰ ਉਹਦੇ ਬਾਰੇ ਡਾਕਟਰ ਸਾਹਿਬਾਨ ਨੂੰ ਇਨਫੋਰਮੇਸ਼ਨ ਦੇਣਗੇ ਜੇਕਰ ਉਹਦੇ ਬਾਰੇ ਕਿਸੇ ਹੋਰ ਸਾਥੀ ਨੂੰ ਇਨਫੋਰਮੇਸ਼ਨ ਦੇਣਗੇ ਜਾਂ ਸਾਡੇ ਤੱਕ ਅਪਰੋਚ ਕਰਨਗੇ ਤਾਂ ਅਸੀਂ ਬਿਲਕੁਲ ਤੁਰੰਤ ਇਲਾਜ ਕਰਾਵਾਂਗੇ ਤੁਰੰਤ ਜਦੋਂ ਇਲਾਜ ਹੋਊਗਾ ਤਾਂ ਡੈਫੀਨਟਲੀ ਆ ਕਿ ਉਹ ਵਿਅਕਤੀ ਜਿਹੜਾ ਉਹ ਨਸ਼ੇ ਦੇ ਦਲਦਲ ਚੋਂ ਬਾਹਰ ਆਊਗਾ ਔਰ ਸੋਸਾਇਟੀ ਦੇ ਬੈਂਡਸਟ੍ਰੀਮ ਦੇ ਅੰਦਰ ਸ਼ਾਮਲ ਹੋਊਗਾ ਸੋ ਮੈਂ ਤਾਂ ਸਾਰੇ ਮਾਪਿਆਂ ਨੂੰ ਸਾਰੇ ਸਿਹਰਦ ਲੋਕਾਂ ਨੂੰ ਸਾਰੇ ਉਹਨਾਂ ਲੋਕਾਂ ਨੂੰ ਜਿਹੜੇ ਸਮਾਜ ਦੇ ਪ੍ਰਤੀ ਚਿੰਤਤ ਰਹਿੰਦੇ ਨੇਗੇ ਕਿ ਤੁਸੀਂ ਆਪਣਾ ਯੋਗਦਾਨ ਪਾਓ ਔਰ ਦੂਸਰਾ ਜਿੱਥੇ ਵੀ ਤੁਹਾਨੂੰ ਲੱਗਦਾਗਾ ਕਿ ਕੋਈ ਵਿਅਕਤੀ ਨਸ਼ੇ ਕਰਦਾ ਉਹਨੂੰ ਨਸ਼ੇੜੀ ਕਹਿ ਕੇ ਪਿੰਨਣ ਦੀ ਬਜਾਏ ਉਹਨੂੰ ਨਿਸ਼ੇੜੀ ਕਹਿ ਕੇ ਕ੍ਰਿਟਿਸਾਈਜ਼ ਕਰਨ ਦੀ ਬਜਾਏ ਉਹਦਾ ਸਾਥੀ ਬਣ ਕੇ ਸਾਰਥਕ ਬਣ ਕੇ ਉਹਦੇ ਨਾਲ ਪੋਜ਼ਿਟਿਵ ਰਵੱਈਆ ਅਪਣਾ ਕੇ ਉਹਨੂੰ ਮੇਨਸਟ੍ਰੀਮਸ ਲੈ ਕੇ ਆਓ ਉਹਨੂੰ ਡਾਕਟਰ ਕੋਲ ਚੈੱਕ ਕਰਾਓ ਉਹਨੂੰ ਸਕਾਲੇਜਿਸਟ ਕੋਲ ਚੈੱਕ ਕਰਾਓ ਤਾਂ ਕਿ ਉਹਦਾ ਅਸੀਂ ਇਲਾਜ ਕਰ ਸਕੀਏ ਇਲਾਜ ਕਰਕੇ ਉਹਨੂੰ ਸਮਾਜ ਦੇ ਅੰਦਰ ਇੱਕ ਅੱਛੀ ਭੂਮਿਕਾ ਨਿਭਾਉਣ ਦੀ ਜ਼ਿੰਮੇਵਾਰੀ ਦੇ ਸਕੀਏ ਸੋ ਤੁਹਾਡਾ ਸਭ ਦਾ ਧੰਨਵਾਦ ਐਨੀ ਕੁਐਸਚਨ